ਲਗਾਤਾਰ ਭਾਰੀ ਮੀਂਹ ਕਾਰਨ ਹੜ੍ਹਾਂ ਜਿਹੀ ਸਥਿਤੀ ਬਣਨ ਦੇ ਸਦਕਾ ਪਾਣੀ ਦੇ ਵੱਧ ਰਹੇ ਪੱਧਰ ਦਾ ਜਾਇਜ਼ਾ ਲੈਣ ਅੱਜ ਦੂਸਰੇ ਦਿਨ ਵੀ ਡਿਪਟੀ ਕਮਿਸ਼ਨਰ ਸ਼੍ਰੀਮਤੀ ਨਵਜੋਤ ਕੌਰ ਨੇ ਘੱਗਰ ਦਰਿਆ ਦਾ ਦੌਰਾ ਕੀਤਾ। ਕੱਲ੍ਹ ਚਾਂਦਪੁਰਾ ਬੰਨ੍ਹ ਦਾ ਦੌਰਾ ਕਰਨ ਉਪਰੰਤ ਉਹਨਾਂ ਅੱਜ ਸਰਦੂਲਗੜ੍ਹ ਵਿਖੇ ਵੀ ਦਰਿਆ ਦਾ ਦੌਰਾ ਕੀਤਾ। ਇਸ ਮੌਕੇ ਮੀਡੀਆ ਕਰਮੀਆਂ ਦੇ ਕੁਝ ਸਵਾਲਾਂ ਦਾ ਜਵਾਬ ਦਿੰਦਿਆਂ ਉਹਨਾਂ ਕਿਹਾ ਕਿ ਘੱਗਰ ਦੀ ਪਾਣੀ ਨੂੰ ਸੰਭਾਲਣ ਦੀ 26 ਫੁੱਟ ਤੱਕ ਦੀ ਸਮਰੱਥਾ ਹੈ ਤੇ ਇਸ ਵੇਲੇ ਇਸ ਦਰਿਆ ਵਿੱਚ 20 ਫੁੱਟ ਤੱਕ ਪਾਣੀ ਹੈ। ਇਸ ਦੇ ਨਾਲ ਹੋਰ ਉਹਨਾਂ ਨੇ ਕੀ ਕਿਹਾ, ਆਓ ਜਾਣਦੇ ਹਾਂ ਪੂਰੀ ਖਬਰ ਦੇ ਵਿੱਚ।
ਕੀਤਾ ਕਿ ਭਾਰੀ ਬਰਸਾਤਾਂ ਪੈਣਗੀਆਂ, ਉਹਦੇ ਕਰਕੇ ਜਿਹੜਾ ਪ੍ਰਸ਼ਾਸਨ ਹੈ, ਉਹਦੇ ਵੱਲੋਂ ਕੀ ਪੁਖਤਾ ਪ੍ਰਬੰਧ ਕੀਤੇ ਗਏ?
ਦੇਖੋ, ਪ੍ਰਸ਼ਾਸਨ ਵੱਲੋਂ ਅਸੀਂ ਸਾਰੇ ਅਫਸਰਾਂ ਨੇ, ਜਿੰਨੇ ਵੀ ਕੰਸਰਨਡ ਆਫੀਸਰਸ ਨੇ, ਸਭ ਨੇ ਪੂਰੇ ਜ਼ਿਲ੍ਹੇ ਦਾ ਦੌਰਾ ਕਰ ਲਿਆ। ਅਸੀਂ 2 ਦਿਨਾਂ 'ਚ ਪੂਰਾ ਦੌਰਾ ਕਰਕੇ ਸਾਰੇ ਬ੍ਰਿਜਸ ਦਾ, ਸਾਰੇ ਨਾਲਿਆਂ ਦਾ ਅਸੀਂ ਜਾਇਜ਼ਾ ਚੰਗੀ ਤਰ੍ਹਾਂ ਲੈ ਲਿਆ। ਸਾਡਾ ਘੱਗਰ ਜਿਹੜਾ ਹੈਗਾ, ਬੁਢਲਾਡੇ ਸਾਈਡ ਤੇ ਵੀ ਸਾਨੂੰ ਹਰਿਆਣਾ ਸਾਈਡ ਤੋਂ ਥੋੜ੍ਹੀ ਦਿੱਕਤ ਹੁੰਦੀ ਹੈ, ਜਿੱਥੇ ਆਪਣਾ ਚਾਂਦਪੁਰਾ ਡੈਮ ਹੈ, ਉੱਥੋਂ ਪਾਣੀ ਜਿਹੜਾ ਹੈਗਾ ਸਾਡੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਵੜ ਜਾਂਦਾ ਹੈ, ਜੇ ਚਾਂਦਪੁਰਾ ਡੈਮ ਦੇ ਉੱਤੇ ਆ ਕੇ ਪਾਣੀ ਰੁਕਦਾ ਹੈ, ਜਦੋਂ ਓਵਰਫਲੋ ਚੱਲਦਾ ਹੈ। ਇਸ ਤੋਂ ਬਾਅਦ ਫਿਰ ਇਹ ਘੱਗਰ ਦਰਿਆ ਦੁਬਾਰਾ ਸਰਦੂਲਗੜ੍ਹ ਇਲਾਕੇ ਚੋਂ ਨਿਕਲਦਾ ਹੈ, ਜਿੱਥੇ ਆਪਾਂ ਅੱਜ ਆਏ ਹੋਏ ਹਾਂ। ਸੋ ਅਸੀਂ ਸਾਰੇ ਦੋਨੋਂ ਸਾਈਟਾਂ ਵਿਜ਼ਿਟ ਕੀਤੀਆਂ ਨੇ। ਇਸ ਵੇਲੇ ਸਾਡੇ ਕੋਲ ਕਲੀਅਰੈਂਸ ਹੈਗੀ ਹੈ, 7-8 ਫੁੱਟ ਨਾਲੋਂ ਜ਼ਿਆਦਾ ਹੀ ਕਲੀਅਰੈਂਸ ਹੈਗੀ ਹੈ ਬ੍ਰਿਜ ਦੇ ਥੱਲੇ। ਪਾਣੀ ਜਿਹੜਾ ਹੈਗਾ ਪਿਛਲੇ 2 ਦਿਨਾਂ ਦੇ ਵਿੱਚ ਥੋੜ੍ਹਾ ਸਟੇਬਲ ਹੋਇਆ ਹੈ, ਰਿਡਿਊਸ ਨਹੀਂ ਹਜੇ ਹੋਇਆ। ਇਸ ਵੇਲੇ ਸਾਡੇ ਕੋਲ ਕਲੀਅਰੈਂਸ ਜਿੱਦਾਂ ਸਰਦੂਲਗੜ੍ਹ ਦੇ ਵਿੱਚ 26 ਫੁੱਟ ਦੀ ਹੈਗੀ ਹੈ, ਪਰ ਪਾਣੀ ਜਿਹੜਾ ਹੈ ਉਹ 20.8 ਫੁੱਟ ਤੇ ਚੱਲ ਰਿਹਾ। ਸਾਡੇ ਕੋਲ ਹਜੇ ਵੀ ਸਕੋਪ ਹੈ, ਜੇ ਪਿੱਛੇ ਬਰਸਾਤ ਜ਼ਿਆਦਾ ਹੁੰਦੀ ਹੈ ਜਾਂ ਨਦੀਆਂ ਨਾਲਿਆਂ ਤੋਂ ਪਾਣੀ ਜ਼ਿਆਦਾ ਆਉਂਦਾ ਹੈ, ਸਾਡਾ ਲੈਵਲ ਹਜੇ ਵੀ ਜੇ ਥੋੜ੍ਹਾ ਵੱਧਦਾ ਹੈ ਤਾਂ ਸਾਨੂੰ ਰਿਸਕ ਨਹੀਂ ਹੈ ਇਸ ਵੇਲੇ। ਪਰੰਤੂ ਜੋ ਦੇਖ ਰਹੇ ਹਾਂ ਅਸੀਂ ਪਿੱਛੋਂ, ਕਿਉਂਕਿ ਪਾਣੀ ਹੁਣ ਸਟੇਬਲ ਹੋ ਗਿਆ, ਅੱਗੇ ਫੋਰਕਾਸਟ ਵੀ ਇਸ ਤਰ੍ਹਾਂ ਦੀ ਸਾਡੇ ਏਰੀਆ ਦੇ ਵਿੱਚ ਇੰਨਾ ਹੈ ਨਹੀਂ ਬਾਰਿਸ਼ ਦਾ, ਸੋ ਇਹ ਵਧਣ ਦੇ ਬਜਾਏ ਹੁਣ ਘਟਣ ਵਾਲੇ ਪਾਸੇ ਹੀ ਜਾਣਾ ਚਾਹੀਦਾ ਹੈ। ਸੋ ਸਾਡੀ ਤਿਆਰੀ ਪੂਰੀ ਹੈ। ਫਿਰ ਵੀ ਜੇ ਸਾਡੇ ਕੁਝ ਪਿੰਡਾਂ ਦੇ ਵਿੱਚ ਕੁਝ ਖੇਤ ਜਿਹੜੇ ਹੈਗੇ ਆ ਬੁਢਲਾਡੇ ਵਾਲੇ ਪਾਸੇ ਪਾਣੀ ਦੇ ਵਿੱਚ ਸਬਮਰਜਡ ਹੋਏ ਨੇ, ਪਾਣੀ ਆਇਆ ਹੈਗਾ ਖੇਤਾਂ ਦੇ ਵਿੱਚ, ਕੁਝ ਥਾਵਾਂ ਤੇ ਥੋੜ੍ਹਾ ਜਿਹਾ ਆਪਾਂ ਨੂੰ ਫੈਮਲੀਜ਼ ਨੂੰ ਘਰਾਂ ਚੋਂ ਕੱਢ ਕੇ ਉਹਨਾਂ ਨੂੰ ਧਰਮਸ਼ਾਲਾ, ਸਕੂਲ ਆਦਿ 'ਚ ਰੱਖਣਾ ਪਿਆ ਹੈਗਾ, ਬਟ ਉਹ ਫਿਰ ਵੀ ਕੰਫਰਟੇਬਲ ਸਥਿਤੀ ਹੈ, ਇਸ ਤਰ੍ਹਾਂ ਦੀ ਕੋਈ ਰਿਸਕੀ ਸਿਚੁਏਸ਼ਨ ਨਹੀਂ ਹੈ ਇਸ ਵੇਲੇ।
ਪਿਛਲੀ ਵਾਰ ਜਿਹੜਾ ਇੱਥੇ ਪਾਣੀ ਟੁੱਟਿਆ ਸੀ, ਉਹਦਾ ਇਹ ਕਾਰਨ ਸੀ ਜਿਹੜੀਆਂ ਪੁਲੀਆਂ ਬਣਾਈਆਂ ਹੋਈਆਂ, ਪਾਈਪਲਾਈਨਸ ਪਾਈਆਂ ਹੋਈਆਂ, ਉਹ ਸੀ। ਪਰ ਇਸ ਵਾਰੀ ਵੀ ਕਈ ਸਪੋਟਾਂ ਤੇ ਅਜੇ ਬੰਨ੍ਹ ਜਿਹੜਾ ਉਹ ਨਾਜ਼ੁਕ ਆ, ਉਹਦੇ ਬਾਰੇ ਕੀ?
ਬੰਨ੍ਹ ਜਿਹੜੇ ਨਾਜ਼ੁਕ ਨੇ, ਉਹਦਾ ਪੁਖਤਾ ਪ੍ਰਬੰਧ ਵੈਸੇ ਸਭ ਜਗ੍ਹਾ ਕੀਤੇ ਜਾ ਚੁੱਕੇ ਨੇ। ਅਸੀਂ ਇੰਡੀਵਿਜੂਅਲੀ ਆਫੀਸਰਸ ਨੇ, ਐਸਡੀਐਮ ਸਾਹਿਬਾਨ ਨੇ, ਐਕਸੀਅਨ ਐਸਡੀਓ ਡਰੇਨੇਜ ਨੇ ਬਕਾਇਦਾ ਇਨਸ਼ੋਰ ਕੀਤਾ ਹੈ ਵੀ ਹਰ ਥਾਂ ਤੇ ਜਿਹੜੇ ਸਫੀਸ਼ੀਐਂਟ ਆਪਣੇ ਕੋਲ ਬੈਗਸ ਹੋਣ, ਜਿਹੜੇ ਕਿ ਆਪਾਂ ਮਿੱਟੀ ਨਾਲ ਭਰ ਕੇ ਉਸ ਵੇਲੇ ਉੱਥੇ ਆਪਾਂ ਇੱਕ ਉਹਨੂੰ ਬਲੌਕ ਕਰਦੇ ਹਾਂ ਜਗ੍ਹਾ ਨੂੰ, ਤਾਂ ਕਿ ਜੇਕਰ ਕੋਈ ਕਮਜ਼ੋਰ ਸਥਿਤੀ ਹੁੰਦੀ ਹੈ ਔਰ ਪਾਣੀ ਦੇ ਪ੍ਰੈਸ਼ਰ ਨਾਲ ਕੋਈ ਬੰਨ੍ਹ ਟੁੱਟਦਾ ਹੈ, ਤੇ ਉੱਥੇ ਇਮੀਡੀਏਟਲੀ ਪਲੱਗਿੰਗ ਦਾ ਸਾਡੇ ਕੋਲ ਪੂਰਾ ਇੰਤਜ਼ਾਮ ਹੈ। ਸਾਰੇ ਤਰਫ ਜਿਹੜੀ ਹੈ ਜੇਸੀਬੀ ਮਸ਼ੀਨਾਂ, ਪੋਕਲਿਨ ਮਸ਼ੀਨਾਂ ਜਿਹੜੀ ਉਸ ਦੀ ਜਿਹੜੀ ਹੈ ਪੂਰੀ ਫੈਸਿਲਿਟੀ ਅਰੇਂਜ ਕੀਤੀ ਹੋਈ ਹੈ। ਤਿਆਰੀ ਪੂਰੀ ਹੈ। ਐਜ਼ ਆਫ now ਜੇ ਸਭ ਠੀਕ ਰਿਹਾ ਤਾਂ ਆਪਾਂ ਕੋਈ ਇੱਦਾਂ ਦੀ ਲੋੜ ਵੀ ਪਈ ਤਾਂ ਆਪਾਂ ਤਿਆਰ ਹਾਂ ਬਿਲਕੁਲ।